Pind kale ke blog 'ਚ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਜੀ। ਹੋਰ ਸੁਣਾਓ, ਕਿਵੇਂ ਠੀਕ ਠਾਕ ਹੋ ਜੀ? ਅਸੀਂ ਵੀ ਠੀਕ ਠਾਕ ਹਾਂ ਜੀ। ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ, ਕਮੈਂਟ ਕਰਕੇ ਦੱਸਿਓ ਆਪਣੀ ਵੀਡੀਓ ਕਿੱਦਾਂ ਦੀ ਲੱਗਦੀ ਹੈ। ਬਹੁਤ ਤਹਿ ਦਿਲੋਂ ਧੰਨਵਾਦ ਤੁਹਾਡਾ ਆਪਣੇ ਨਾਲ ਜੁੜਨ ਦਾ। ਤੇ ਲਓ ਜੀ, ਅੱਜ ਆਪਾਂ ਤੁਹਾਨੂੰ ਦਿਖਾਉਣੀ ਆਪਾਂ ਬਾਹਾਂ ਦਿਖਾਉਣੀਆਂ ਬਣ ਕੇ ਤਿਆਰ ਹੋਈਆਂ ਨੇ। ਤੇ ਕਿਉਂਕਿ ਮੇਰੀਆਂ ਭੈਣਾਂ ਮੈਨੂੰ ਬਹੁਤ ਕਹਿੰਦੀਆਂ ਰਹਿੰਦੀਆਂ ਸੀ, ਸਾਨੂੰ ਤੁਸੀਂ ਕਾਲੇ ਕਾਲੇ ਬਲੌਗ ਦੇ ਵਿੱਚ ਤੁਸੀਂ ਜ਼ਰੂਰ ਵੀਡੀਓ ਪਾਇਆ ਕਰੋ। ਤੇ ਨਾਲੇ ਆਪਣਾ ਹੁਣ ਚਲੋ ਕੰਮ ਇਹ ਸਟਾਰਟ ਵੈਸੇ ਮੈਂ ਬੰਦ ਤਾਂ ਨਹੀਂ ਕੀਤਾ ਹੈਗਾ, ਤੇ ਹੁਣ ਚਲੋ ਆਪਣੇ ਕੋਲੇ ਹੈਲਪਰ ਵਾਸਤੇ ਮਿਲ ਗਈਆਂ ਤੇ ਆਪਣੇ ਕੋਲੇ ਬਣ ਕੇ ਰੈਡੀ ਹੋਇਆ ਹੋਇਆ ਕਰੂਗਾ। ਤੇ ਆਪਾਂ ਤੁਹਾਨੂੰ ਨਾਲ ਦੀ ਨਾਲ ਡਿਟੇਲ ਦਿਖਾਇਆ ਕਰਾਂਗੇ, ਡਿਜ਼ਾਈਨ ਦਿਖਾਇਆ ਕਰਾਂਗੇ, ਬਣ ਕੇ ਤਿਆਰ ਦਿਖਾਇਆ ਕਰਾਂਗੇ। ਲਓ ਜੀ, ਪਹਿਲਾਂ ਤਾਂ ਆਪਾਂ ਸੂਟ ਸਿਲਾਈ ਕਰਕੇ ਹਟੇ ਹਾਂ। ਦੇਖੋ ਜੀ, ਦੱਸਿਓ, ਆਪਾਂ ਸੂਟ ਤੇ ਇਸ ਤਰ੍ਹਾਂ ਪਾਈਪਿੰਗ ਲਾ ਦਿੱਤੀ ਆ। ਇਹ ਦੁਪੱਟੇ ਦੇ ਵਿੱਚ ਜ਼ਿਆਦਾ ਆਹ ਕਲਰ ਸੀਗਾ ਤੇ ਉਹਦੇ ਵਿੱਚ ਆਹ ਫਲਾਵਰਾਂ 'ਚ ਵੀ ਹੈਗਾ ਕਲਰ। ਦੇਖੋ ਜੀ, ਦੱਸਿਓ, ਇਹ ਤੁਹਾਨੂੰ ਪਤਾ ਆਪਣਾ ਕੰਮ ਬੁਟੀਕ ਦਾ ਵੀ ਨਾਲ ਹੀ ਚੱਲਦਾ ਹੈਗਾ। ਤੇ ਆਪਾਂ ਬਾਹਾਂ ਤੇ ਲਾ ਦਿੱਤੀ ਆ ਤੇ ਇੱਧਰ ਆਪਾਂ ਘੇਰੇ ਤੇ ਲਾਤੀ। ਤੇ ਇਹ ਵੀ ਆਪਾਂ ਸਿਲਾਈ ਕਰਕੇ ਰੱਖਿਆ ਸੀ, ਇਸ ਤਰ੍ਹਾਂ ਆਪਾਂ ਘੇਰੇ ਤੇ ਲਾਤੀ। ਹੋਰ ਤੁਹਾਨੂੰ ਕਿਸੇ ਦਿਨ ਆਪਾਂ ਇਹ ਪਾਈਪਿੰਗ ਲਾਉਣੀ ਵੀ ਦੱਸਾਂਗੇ, ਘੇਰੇ ਤੇ ਕਿੱਦਾਂ ਲਾਉਣੀ ਆ। ਦੇਖੋ ਜੀ, ਆਪਾਂ ਦੋਨਾਂ ਸਾਈਡਾਂ ਤੇ ਘੇਰੇ ਤੇ ਵੀ ਲਾ ਦਿੱਤੀ ਆ। ਤੇ ਇਹ ਸੂਟ ਆਪਣੇ ਕੋਲ ਹੀ ਲਿਆ ਸੀ ਉਹਨਾਂ ਤੇ ਉੱਪਰ ਤੋਂ ਹੀ ਸਿਲਾਈ ਕਰਵਾਇਆ ਸੀਗਾ। ਸਿਲਾਈ ਤਾਂ ਆਪਾਂ ਹੀ ਕਰਦੇ ਹੁੰਦੇ ਹਾਂ ਇਹਨਾਂ ਦੇ। ਆਹ ਦੇਖੋ ਜੀ, ਤੇ ਇਹ ਆਪਾਂ ਸਲਵਾਰ ਤਿਆਰ ਕਰ ਦਿੱਤੀ ਆ। ਸੂਟ ਸਿਲਾਈ ਕਰਕੇ ਰੱਖਿਆ ਸੀ ਆਪਾਂ, ਇੱਥੇ ਪਿਆ ਸੀ। ਮੈਂ ਕਿਹਾ ਚਲੋ ਤੁਹਾਨੂੰ ਮੈਂ ਇਹ ਵੀ ਦਿਖਾਈ ਦੇਵਾਂ ਤੁਹਾਨੂੰ। ਲਓ ਜੀ, ਫਿਰ ਆਪਾਂ ਅੱਜ ਇੱਕ ਸਿਲਾਈ ਕਰ ਲਿਆ, ਅੱਧਾ ਕੁ ਸਿਲਾਈ ਕੀਤਾ ਵਾ, ਇੱਕ ਕੱਟ ਲਿਆ। ਬਸ ਇਸ ਤਰ੍ਹਾਂ ਹੀ ਸਾਰੀ ਦਿਹਾੜੀ ਆਪਣਾ ਕੰਮ ਨਿੱਕਾ ਨਿੱਕਾ ਜਿਹਾ ਚੱਲੀ ਜਾਂਦਾ ਹੈਗਾ। ਤੇ ਇਹ ਪਾਈਪਿੰਗ ਵਾਲਾ ਸੂਟ ਹੈ, ਇਹਦੇ ਆਪਾਂ ਸਿਲਾਈ ਤਿੰਨ ਸੌ ਰੁਪਈਆ ਲੈਂਦੇ ਹੁੰਦੇ ਹਾਂ। ਇਹ ਸੂਟ ਆਪਣੇ ਕੋਲ ਲਿਆ ਸੀ ਪਿਓਰ ਦੇ ਦੁਪੱਟੇ ਵਾਲਾ, ਅੱਠ ਸੌ ਦਾ ਆਪਾਂ ਸੂਟ ਲਾਇਆ ਸੀਗਾ, ਤਿੰਨ ਸੌ ਰੁਪਈਆ ਸਿਲਾਈ ਆਪਣੇ। ਤੇ ਇਹ ਸੂਟ ਦਾ ਆਪਣਾ ਬਣ ਗਿਆ ਉਹਨਾਂ ਦਾ ਗਿਆਰਾਂ ਸੌ। ਲਓ ਜੀ, ਹੁਣ ਆਪਾਂ ਤੁਹਾਨੂੰ ਦਿਖਾਉਣੀ ਆ ਬਾਹਾਂ ਬਣ ਕੇ ਰੈਡੀ ਹੋਈਆਂ ਤੇ ਮੈਂ ਤੁਹਾਨੂੰ ਦਿਖਾਉਣੀ ਆ। ਜਦੋਂ ਬਣ ਕੇ ਪੂਰੀ ਕੋਟੀ ਤਿਆਰ ਹੋਈ, ਤੁਹਾਨੂੰ ਆਪਾਂ ਫੇਰ ਵੀ ਦਿਖਾਵਾਂਗੇ। ਤੇ ਲਓ ਜੀ, ਇੱਕ ਆਪਣਾ ਸਟੈਂਡ ਨਹੀਂ ਖੜਦਾ ਹੈਗਾ। ਦੇਖੋ ਜੀ, ਦੇਖੋ, ਇਹ ਹੈਗੀ ਜੀ ਫੁੱਲ ਸਾਈਜ਼, ਹਾਂ, ਡਬਲ ਡਬਲ ਸਾਈਜ਼ ਦੀ ਇਹ ਕੋਟੀ ਆਪਾਂ ਬਣਾ ਕੇ ਤਿਆਰ ਕੀਤੀ ਆ। ਕੋਟੀ ਤਾਂ ਹਜੇ ਬਣਾਉਣੀ ਹੈ। ਤੇ ਬਾਹਾਂ ਦੇਖੋ ਜੀ, ਦੇਖੋ, ਇਹ ਬਾਹਾਂ ਦੀ ਆਪਾਂ ਕਾਟ ਹੋਰ ਹਿਸਾਬ ਨਾਲ ਪਾਈ ਆ, ਜਿੱਦਾਂ ਆਪਾਂ ਤੁਹਾਨੂੰ ਪਹਿਲਾਂ ਮੈਂ ਵੀਰਪਾਲ ਕੌਰ ਬਲੌਗ 'ਚ ਵੀ ਦਿਖਾਈ ਸੀਗੀ, ਉਹਦੀ ਆਪਾਂ ਵਧਾਈ ਆਪਾਂ ਹੋਰ ਤਰ੍ਹਾਂ ਦੀ ਆ। ਦੇਖੋ ਜੀ, ਉਹ ਆਪਾਂ ਇਕੱਠੇ ਜੋਟੇ, ਜਿਹੜੀਆਂ ਭੈਣਾਂ ਮੇਰੀ ਇਹ ਕੰਮ ਕਰਦੀਆਂ ਵੀ ਜਿਹੜੇ ਕਹਿੰਦੇ ਭੈਣੇ ਸਾਨੂੰ ਜ਼ਰੂਰ ਦੱਸਿਆ ਕਰੋ ਸਾਨੂੰ ਤੁਸੀਂ ਇਹਦੇ ਬਾਰੇ, ਇਹ ਆਪਾਂ ਉਹਨਾਂ ਲਈ ਵੀਡੀਓ ਬਣਾਈ ਆ ਇਹ। ਦੇਖੋ ਜੀ, ਕਿਉਂਕਿ ਇੱਕ ਦੀਆਂ ਹੀ ਕੋਟੀਆਂ ਨੇ ਦੋ ਇਹ ਡਬਲ ਸਾਈਜ਼ ਦੀਆਂ, ਤੇ ਇਹ ਫਿਰ ਆਪਾਂ ਥੋੜ੍ਹਾ ਜਿਹਾ ਫਰਕ ਕਰਤਾ, ਗਲ ਗਲੇ ਦਾ ਵੀ ਫਰਕ ਕਰਾਂਗੇ, ਬਾਹਾਂ ਦੀ, ਕਿਉਂਕਿ ਇਹ ਇੱਥੋਂ ਮੈਂ ਪੱਚੀ ਜੋਟੇ ਪਾ ਕੇ ਉਹਦੇ ਸੱਤ ਜੋਟੇ ਵਧਾ ਲਏ ਸੀਗੇ, ਇਹ ਆਪਾਂ ਵਧਾਏ ਆ ਦੋ ਜੋਟੇ ਵਧਾਏ ਆ। ਇਹ ਇਸ ਤਰ੍ਹਾਂ ਬਣ ਜਾਂਦੀ ਹੈ ਬਾਂਹ। ਦੇਖੋ ਜੀ, ਜੇ ਤੁਸੀਂ ਇਸ ਤਰ੍ਹਾਂ ਬਣਾਉਣੀ ਤੁਸੀਂ ਇਸ ਤਰ੍ਹਾਂ ਵੀ ਬਣਾ ਸਕਦੇ, ਜਿੱਦਾਂ ਮੈਂ ਇੱਕ ਵਾਰੀ ਪੰਜ ਜੋਟੇ ਸੱਤ ਜੋਟੇ ਵਧਾ ਦਿੰਦੀ ਆ ਤੇ ਇਹਦੇ ਦੋ ਜੋਟੇ ਵਧਾ ਕੇ ਪੰਜਵੀਂ ਛੇਵੀਂ ਦਾ ਸਿਲਾਈ ਵਧਾਈ ਗਏ ਆਪਾਂ ਇਹਨੂੰ। ਦੇਖੋ ਜੀ, ਇਸ ਤਰ੍ਹਾਂ ਬਣ ਜਾਂਦੀ ਹੈ, ਇਹ ਇਸ ਤਰ੍ਹਾਂ ਬਣ ਜਾਂਦੀ ਹੈ। ਇੱਥੋਂ ਆਪਾਂ ਸੱਠ ਜੋਟੇ ਕਰ ਲਏ, ਆਹ ਚੀਜ਼ ਦੇ ਸੱਠ ਜੋਟੇ ਕਰ ਲਏ। ਡਿਜ਼ਾਈਨ ਮੈਂ ਤੁਹਾਨੂੰ ਦਿਖਾਇਆ ਸੀ ਜਿਹੜਾ ਆਪਾਂ ਡਿਜ਼ਾਈਨ ਇਹਦੇ 'ਤੇ ਪਾਇਆ ਹੈਗਾ, ਇਹ ਡਿਜ਼ਾਈਨ ਤੁਹਾਨੂੰ ਦਿਖਾਇਆ ਹੋਇਆ ਹੈਗਾ। ਦੇਖੋ ਜੀ, ਜੇ ਤੁਸੀਂ ਵੀ ਇਸ ਤਰ੍ਹਾਂ ਕਾਹ ਬਾਂਹ ਬਣਾਉਣੀ ਹੋਵੇ ਤੁਸੀਂ ਬਣਾ ਸਕਦੇ ਆ। ਤੇ ਜੇ ਮਤਲਬ ਭੈਣਾਂ ਕਹਿੰਦੇ ਸਾਨੂੰ ਜਿੱਦਾਂ ਤੁਸੀਂ ਬਣਾਉਣੀ ਹੁੰਦੇ ਸਾਨੂੰ ਉੱਦਾਂ ਦੱਸਿਆ ਹੀ ਕਰੋ। ਫਿਰ ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਵੈਸੇ ਟਾਈਮ ਤਾਂ ਮੇਰਾ ਹੁਣ ਹੈ ਨਹੀਂ ਸੀ ਵੀਡੀਓ ਬਣਾਉਣ ਦਾ। ਦੇਖੋ ਜੀ, ਇਹ ਆਪਾਂ ਦੋ ਜੋਟੇ ਵਧਾਏ ਆ, ਦੋ ਜੋਟੇ ਵਧਾ ਕੇ ਪੰਜ ਸੱਤ ਸਿਲਾਈ, ਛੇਵੀਂ ਸੱਤਵੀਂ ਸਿਲਾਈ ਵਧਾਉਂਦੇ ਵਧਾਉਂਦੇ ਆਪਾਂ ਇਸ ਤਰ੍ਹਾਂ ਵਧਾ ਰਹੇ ਹਾਂ। ਤੁਸੀਂ ਵੀ ਇਸ ਤਰ੍ਹਾਂ ਬਾਂਹ ਤਿਆਰ ਕਰ ਸਕਦੇ ਆ। ਇਹ ਪੂਰਾ ਫੁੱਲ ਸਾਈਜ਼ ਆ, ਆਪਾਂ ਸੱਠ ਜੋਟੇ ਇੱਥੋਂ ਪਾਏ। ਦੇਖੋ ਜੀ, ਵੈਸੇ ਤਾਂ ਆਮ ਤਾਂ ਬਾਂਹ ਹੁੰਦੀ ਆ ਜੈਂਟਸ ਦੀ ਬਾਂਹ ਪੱਚੀ ਹੁੰਦੀ ਆ, ਸਾਢੇ ਚੌਵੀ ਪੱਚੀ ਤੱਕ ਹੀ ਹੁੰਦੀ ਆ। ਇਹ ਜ਼ਿਆਦਾ ਫੁੱਲ ਸਾਈਜ਼ ਕਰਕੇ ਦੇਖੋ ਜੀ, ਇਹ ਸਾਢੇ ਸਤਾਈ 'ਤੇ ਜਾ ਵੜੀ ਵਾ, ਐਲ ਸਾਈਜ਼ ਹੈ ਇਹ, ਸਾਢੇ ਸਤਾਈ ਇੰਚ 'ਤੇ ਜਾ ਵੜੀ ਇਹ ਵਾ। ਲਓ ਜੀ ਦੇਖੋ, ਇਹ ਆਪਾਂ ਤੁਹਾਨੂੰ ਬਾਂਹ ਦਿਖਾਉਣੇ, ਨੇੜਿਓਂ ਕਰਕੇ ਦਿਖਾ ਦਿੰਦੇ ਆਪਾਂ ਤੁਹਾਨੂੰ। ਦੇਖੋ ਜੀ, ਜੇ ਤੁਸੀਂ ਇਸ ਤਰ੍ਹਾਂ ਬਾਂਹ ਇਸ ਤਰ੍ਹਾਂ ਵੀ ਬਣਾ ਸਕਦੇ ਆ, ਜਿਵੇਂ ਆਪਾਂ ਉੱਥੋਂ ਇੱਥੋਂ ਪੱਚੀ ਜੋਟੇ ਪਾ ਕੇ ਤੇ ਆਪਾਂ ਸੱਤ ਜੋਟੇ ਵਧਾਤੇ ਸੀ, ਇਕੱਠੇ ਜ਼ਿਆਦਾ ਵੱਧ ਗਏ ਸੀ ਇਹ। ਤੇ ਇਹ ਆਪਾਂ ਇੱਥੋਂ ਦੋ ਜੋਟੇ ਵਧਾ ਕੇ ਚੌਥੀ ਪੰਜਵੀਂ ਸਿਲਾਈ ਫਿਰ ਆਪਾਂ ਵਧਾਉਂਦੇ ਗਏ। ਦੇਖੋ ਜੀ, ਇਹ ਬਾਂਹ ਇਸ ਤਰ੍ਹਾਂ ਬਣ ਕੇ ਤਿਆਰ ਹੁੰਦੀ ਆ, ਕਿਉਂਕਿ ਇੱਕ ਜੈਂਟਸ ਦੀਆਂ ਹੀ ਇਹ ਦੋਹੇ ਬਾਹਾਂ ਆਪਾਂ ਤਿਆਰ ਕੀਤੀਆਂ, ਫਿਰ ਆਪਾਂ ਅਲੱਗ ਜਿਹਾ ਹੀ ਪਾਤਾ, ਫਰਕ ਕਰ ਦਿੱਤਾ ਥੋੜ੍ਹਾ ਬਹੁਤਾ। ਦੇਖੋ ਜੀ, ਤੁਸੀਂ ਇਸ ਤਰ੍ਹਾਂ ਵੀ ਬਾਂਹ ਬਣਾ ਸਕਦੇ ਹੋ, ਦੋ ਜੋਟੇ ਕੇਰਾਂ ਪਾ ਕੇ ਪੰਜਵੀਂ ਚੌਥੀ ਛੇਵੀਂ ਸੱਤਵੀਂ ਸਿਲਾਈ ਵਧਾਉਂਦੇ ਵਧਾਉਂਦੇ ਜਾਓ।
ਲਓ ਜੀ, ਮੈਂ ਕਿਹਾ ਚਲੋ ਇਹ ਤੁਹਾਨੂੰ ਇਹ ਜੋ ਕੋਟੀ ਬਣ ਕੇ ਤਿਆਰ ਹੋਈ, ਆਪਾਂ ਫਿਰ ਤੁਹਾਨੂੰ ਫੇਰ ਦਿਖਾਵਾਂਗੇ। ਤੇ ਇਹ ਫੁੱਲ ਸਾਈਜ਼ ਦੀ ਹੈ, ਫਿਰ ਆਪਾਂ ਤੁਹਾਨੂੰ ਰੇਟ ਵੀ ਦੱਸਾਂਗੇ ਤੇ ਸਾਈਜ਼ ਵੀ ਦਿਖਾਵਾਂਗੇ, ਕਿੱਥੇ ਜਾਣੀ ਆਪਾਂ ਤੁਹਾਨੂੰ ਉਹ ਵੀ ਦੱਸਾਂਗੇ, Pind kale ke ਦੇ ਵਿੱਚ ਹੀ। ਤੇ ਡਿਜ਼ਾਈਨ ਵਗੈਰਾ ਤਾਂ ਮੈਂ ਵੀਰਪਾਲ ਕੌਰ ਬਲੌਗ 'ਚ ਹੀ ਦੱਸਦੀ ਹੁੰਦੀ, ਤੇ ਇਹਦੇ ਵਿੱਚ ਮਤਲਬ ਰੇਟ ਕਿੱਥੇ ਜਾਣੀ ਆ ਉਹ ਮੈਂ ਇਹਦੇ ਵਿੱਚ ਹੀ ਦੱਸਦੀ ਹੁੰਦੀ ਹਾਂ। ਲਓ ਜੀ, ਜਿਹੜੀਆਂ ਮੇਰੀਆਂ ਭੈਣਾਂ ਬਾਹਾਂ ਬੁਣਦੀਆਂ ਨੇ, ਤੁਸੀਂ ਵੀ ਇਸ ਤਰ੍ਹਾਂ। ਇਹ ਫਿਰ ਆਪਾਂ ਡਿਜ਼ਾਈਨ ਜਿਹੜਾ ਇੱਥੋਂ ਸੀਗਾ ਕੇਰਾਂ ਧਰ ਲਿਆ ਸੀ ਆਹ ਡਿਜ਼ਾਈਨ, ਇੱਥੋਂ ਆਪਾਂ ਡਿਜ਼ਾਈਨ ਸਟਾਰਟ ਕਰ ਲਿਆ ਸੀ ਆਹ ਕੁੰਡਲ ਨਾਲ। ਦੇਖੋ, ਫਿਰ ਆਪਾਂ ਇਹ ਡਿਜ਼ਾਈਨ ਤਾਂ ਇਸ ਤਰ੍ਹਾਂ ਹੀ ਜਾਂਦਾ ਰਿਹਾ, ਤੇ ਆਹ ਜਿਹੜਾ ਡਿਜ਼ਾਈਨ ਸੀਗਾ ਇਹ ਵੀ ਡਿਜ਼ਾਈਨ ਤੁਹਾਨੂੰ ਮੈਂ ਦੱਸੂ, ਜੇ ਕਿਸੇ 'ਚ ਪਾਇਆ ਨਾ ਤੁਹਾਨੂੰ ਮੈਂ ਇਹ ਵੀ ਡਿਜ਼ਾਈਨ ਬਾਰੇ ਦੱਸੂਗੀ, ਬੁਣਤੀ ਦੱਸੂਗੀ। ਫਿਰ ਆਪਾਂ ਜਿੰਨੇ ਵਧਾਈ ਗਏ, ਫਿਰ ਆਪਾਂ ਜਿੰਨੇ ਵਧਾਈ ਗਏ, ਫਿਰ ਆਪਾਂ ਇਹੀ ਡਿਜ਼ਾਈਨ ਸ਼ੁਰੂ ਕਰ ਦਿੱਤਾ, ਕਿਉਂਕਿ ਕੁੰਡਲ ਤਾਂ ਫਿਰ ਚੰਗੀ ਨਹੀਂ ਸੀ ਲੱਗਣੀ ਜੇ ਆਪਾਂ ਇੱਥੋਂ ਵੀ ਸਟਾਰਟ ਕਰਦੇ, ਨਹੀਂ ਸੀ ਵਧੀਆ ਬਣ ਕੇ ਤਿਆਰ ਹੋਣੇ। ਤੇ ਫਿਰ ਆਪਾਂ ਆਹ ਡਿਜ਼ਾਈਨ ਕਰਤਾ। ਦੇਖੋ, ਇਹ ਵੀ ਡਿਜ਼ਾਈਨ ਬਹੁਤ ਸੋਹਣਾ, ਤੁਹਾਨੂੰ ਕੋਈ ਗੱਲ ਨਹੀਂ ਆਪਾਂ ਖਾਸੇ 'ਚ ਪਾਇਆ ਤਾਂ ਤੁਹਾਨੂੰ ਦੱਸਾਂਗੇ ਇਹ ਡਿਜ਼ਾਈਨ ਵੀ। ਲਓ ਜੀ, ਕੋਟੀ ਦੇ ਵਿੱਚ ਨਾ ਜਦੋਂ ਵੀ ਤੁਸੀਂ ਕੋਟੀ 'ਚ ਡਿਜ਼ਾਈਨ ਪਾਵੋ, ਤੁਸੀਂ ਥੋੜ੍ਹਾ ਜਿਹਾ ਜਿਹੜਾ ਜ਼ਿਆਦਾ ਐ ਲੰਬਾ ਜਾਂਦਾ ਹੋਵੇ, ਐ ਫਲੀਆਂ ਜੈਂਟਸ ਦੀ ਹੋਵੇ, ਲੇਡੀਜ਼ ਦੀ ਹੋਵੇ, ਇਸ ਤਰ੍ਹਾਂ ਹੀ ਸੋਹਣੀਆਂ ਲੱਗਦੀਆਂ ਜਿਹੜੇ ਤਾਂ ਤੱਕ ਐ ਲੜੀਆਂ ਆਈ ਜਾਣ ਫਲੀਆਂ ਦੀਆਂ। ਕੋਟੀ 'ਚ ਜ਼ਿਆਦਾਤਰ ਇਹੀ ਜ਼ਿਆਦਾ ਸੋਹਣੀਆਂ ਲੱਗਦੀਆਂ ਨੇ। ਦੇਖੋ ਜੀ, ਨਾਲ ਆਪਾਂ ਡਿਜ਼ਾਈਨ ਕਰ ਦਿੱਤਾ। ਲਓ ਜੀ, ਚਲੋ ਜੀ ਠੀਕ ਆ, ਵੀਡੀਓ ਦਾ ਆਪਾਂ ਐਂਡ ਕਰਨ ਲੱਗੇ ਹਾਂ ਕਿਉਂਕਿ ਟਾਈਮ ਕਾਫੀ ਹੋ ਗਿਆ ਹੈਗਾ। ਤੇ ਮੈਂ ਕਿਹਾ ਮੈਂ ਦਿਖਾ ਦਾਂ, ਹੋ ਸਕਦਾ ਸਵੇਰੇ ਮੈਂ ਸਿਲਾਈ ਕਰਦਾ, ਤੇ ਮੈਂ ਕਿਹਾ ਚਲੋ ਪਹਿਲਾਂ ਕੱਲੀਆਂ ਬਾਹਾਂ ਦਾ, ਫਿਰ ਬਾਅਦ 'ਚ ਵੀਡੀਓ ਜ਼ਿਆਦਾ ਲੰਬੀ ਹੋ ਜਾਂਦੀ ਹੈ ਨਾ। ਕਿੱਡਾ ਸੋਹਣਾ ਡਿਜ਼ਾਈਨ, ਡਿਜ਼ਾਈਨ ਮੈਂ ਤੁਹਾਨੂੰ ਪਹਿਲਾਂ ਹੀ ਦਿਖਾਤਾ ਸੀ, Pind kale ke ਵਾਲੇ 'ਚ ਹੀ ਦਿਖਾਇਆ ਸੀਗਾ ਡਿਜ਼ਾਈਨ। ਆਹ ਤੁਹਾਨੂੰ ਕਢਾਈ ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਹੋਇਆ ਹੈਗਾ। ਇਹ ਆਪਾਂ ਕਢਾਈ ਪਾਉਣੇ ਹੁੰਦੇ ਇੱਥੋਂ, ਕਢਾਈ ਪਾਉਂਦੇ ਪਾਉਂਦੇ ਫਿਰ ਆਪਾਂ ਇੱਧਰ ਕਢਾਈ ਪਾ ਦਿੰਦੇ ਹੁੰਦੇ ਹਾਂ। ਚਲੋ ਜੀ ਠੀਕ ਆ, ਬਹੁਤ ਧੰਨਵਾਦ ਆਪਣੇ ਨਾਲ ਜੁੜਨ ਦਾ।